ਅਗਰ ਸ਼੍ਰੋਮਣੀ ਕਮੇਟੀ ਜਿਸ ਢੰਗ ਦੇ ਨਾਲ, ਜਿਹੜੀ ਭਾਵਨਾ ਨਾਲ ਬਣੀ ਸੀ, ਉਸੇ ਭਾਵਨਾ ਦੇ ਨਾਲ ਲਗਾਤਾਰ ਕੰਮ ਕਰਦੀ ਰਹਿੰਦੀ, ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਸੀ ਵੀ ਇਹੋ ਜਿਹੇ ਮੋਰਚੇ ਲਾਉਣ ਦੀ ਲੋੜ ਪੈਂਦੀ, ਕਿਉਂਕਿ ਉਹਨਾਂ ਦੀ ਡਿਊਟੀ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਨਮਾਨ ਕਾਇਮ ਰੱਖਣਾ, ਗੁਰੂ ਘਰਾਂ ਦੀ ਮਰਿਆਦਾ ਨੂੰ ਕਾਇਮ ਰੱਖਣਾ, ਇਹ ਹੀ ਉਹਨਾਂ ਦੀ ਡਿਊਟੀ ਸੀ। ਇਹ ਤੋਂ ਬਗੈਰ ਉਹਨਾਂ ਨੇ ਕਰਨਾ ਕੀ ਸੀ? ਸਿੱਖ ਸਮਾਜ ਲਈ ਔਰ ਸ਼੍ਰੋਮਣੀ ਕਮੇਟੀ ਲਈ ਸ਼ਰਮ ਦੀ ਗੱਲ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਗਾਇਬ ਹੋਏ ਸਰੂਪਾਂ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ 5 ਸਾਲ ਲਗਾਤਾਰ ਧਰਨਾ ਦੇ ਕੇ ਬੈਠਣਾ ਪਵੇ। ਕਿ ਦੋਸ਼ੀ ਉਹ ਨੇ ਜਿਹੜੇ ਕਮਿਸ਼ਨ ਨੇ ਸਾਬਤ ਕਰਤੇ। ਅਗਰ ਅੱਜ ਸ਼੍ਰੋਮਣੀ ਕਮੇਟੀ ਦੇ ਮੌਜੂਦਾ ਪ੍ਰਧਾਨ ਜਾਂ ਉਸ ਤੋਂ 5 ਸਾਲ ਤੋਂ ਲੈ ਕੇ ਅੱਜ ਤੱਕ ਦੇ ਉਹ ਮੁਖੀ, ਉਹ ਕਮੇਟੀ ਨੇ ਕਾਰਵਾਈ ਨਹੀਂ ਕੀਤੀ, ਤਾਂ ਜਿੰਨੇ ਦੋਸ਼ੀ ਉਹ ਨੇ, ਓਨੀ ਬਰਾਬਰ ਹੀ ਦੋਸ਼ੀ ਇਹ ਕਮੇਟੀ ਵਾਲੇ ਨੇ। ਇਹਨਾਂ ਦੇ ਮੈਂ ਤਾਂ ਇਹ ਵੀ ਮੰਗ ਕਰੂੰਗਾ ਕਿ ਇਹਨਾਂ ਦੇ ਖਿਲਾਫ ਵੀ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ। ਇਸ ਜਗ੍ਹਾ ਦੇ ਉੱਤੇ ਪਿੱਛੋਂ ਮਾਰਚ ਕਰਕੇ ਆਵਾਂਗੇ, ਇੱਥੇ ਆਵਾਂਗੇ ਔਰ ਉਦੋਂ ਪਹਿਲਾਂ ਪਹਿਲਾਂ ਅਸੀਂ ਆਪਸ ਵਿੱਚ ਮੀਟਿੰਗਾਂ ਕਰਾਂਗੇ। ਵੱਡਾ ਇਕੱਠ ਕਰਨ ਦਾ ਤਾਂ ਸਾਡਾ ਪ੍ਰੋਗਰਾਮ ਹੈ ਹੀ, ਉਹਨੂੰ ਅੱਗੇ ਸਾਰਾ ਦਿਨ ਕਿਵੇਂ ਕਿਵੇਂ ਟਾਈਮ ਵੰਡ ਕਰਨੀ ਹੈ, ਕੀ ਕੀ ਕਰਨਾ ਹੈ, ਉਹ ਅਸੀਂ ਮੀਟਿੰਗਾਂ ਦੇ ਵਿੱਚ ਕਰ ਲਾਂਗੇ। ਲੁਧਿਆਣਾ ਦਾ ਜੋਧਾ ਪਿੰਡ ਪੈਂਦਾ ਹੈ, ਉਹਦੇ ਵਿੱਚ ਲੱਖਾਂ ਲੋਕ ਤੁਹਾਨੂੰ ਉਹ ਆਏ ਦਿਸਣਗੇ ਜਿਨ੍ਹਾਂ ਦੀ ਜ਼ਮੀਨ ਲੈਂਡ ਪੂਲਿੰਗ ਦੇ ਵਿੱਚ ਆ ਰਹੀ ਹੈ। ਹੁਣ ਜੇਕਰ ਉਹ ਐਡੀ ਫਾਇਦੇ ਵਾਲੀ ਚੀਜ਼ ਹੁੰਦੀ ਤਾਂ ਲੋਕ ਕਿਉਂ ਦੁਹਾਈ ਪਿੱਟਣ? ਲੋਕ ਸਾਨੂੰ ਆਵਾਜ਼ਾਂ ਮਾਰ ਰਹੇ ਨੇ। ਵਾਹੀ ਮੈਂ ਕਰ ਰਿਹਾ, ਮੇਰੇ ਪਰਿਵਾਰ ਦੇ ਦੂਜੇ ਜਿਹੜੇ ਮੈਂਬਰ ਨੇ, 6 ਪਰਿਵਾਰ ਦੇ ਮੈਂਬਰ, ਉਹਦੇ ਵਿੱਚ ਨਾਂ ਉਹਨਾਂ ਦਾ ਬੋਲ ਰਿਹਾ। ਜਦੋਂ ਪਲਾਟ ਕੱਟਿਆ ਜਾਣਾ ਹੈ ਤਾਂ ਉਹ ਜਿਹੜਾ 1000 ਗਜ ਦਾ ਪਲਾਟ ਹੈ, ਉਹਦੇ ਵਿੱਚ ਛੇਆਂ ਨੂੰ ਵੰਡਿਆ ਜਾਣਾ, ਉਹਨਾਂ ਦਾ ਰੌਲਾ ਪੈਣਾ, ਉਹ ਕੋਰਟ ਜਾਣਗੇ ਤਾਂ ਫਿਰ ਲੈਂਡ ਪੂਲਿੰਗ ਵਾਲੇ ਕਹਿਣਗੇ ਜੀ ਤੁਸੀਂ ਕੋਰਟ ਵਾਲਾ ਨਿਪਟਾ ਕੇ ਲਿਆਓ ਪਹਿਲਾਂ। ਕਿਸਾਨ ਨੂੰ ਇਨਡਾਇਰੈਕਟ ਢੰਗ ਨਾਲ 70% ਕਿਸਾਨ ਨੂੰ ਰੋਲਿਆ ਜਾਣਾ, ਉਹਨੂੰ ਕੋਈ ਦਵਾਨੀ ਨਹੀਂ ਦੇਣੀ। ਇਹੀ ਭਗਵੰਤ ਮਾਨ ਸਾਡੇ ਧਰਨੇ 'ਚ ਆਇਆ, ਆਪ ਆਇਆ, ਘੱਟੋ ਘੱਟ 40 ਮਿੰਟ ਦਾ ਭਾਸ਼ਣ ਹੈ ਇਹਦਾ, 40 ਮਿੰਟ ਦਾ, ਔਰ ਇਹਨਾਂ ਤੇ ਵਰਿਆ ਉਹ ਕਿ ਇਹੋ ਜਿਹਾ ਪ੍ਰਬੰਧ ਚਾਹੀਦਾ ਹੈ, ਕੀ ਚਾਹੀਦਾ ਹੈ, ਇਹ ਐਂ ਕਰਦੇ ਆ, ਇਹ ਕਿਸਾਨਾਂ ਨੂੰ ਕੁੱਟਦੇ ਆ, ਇਹ ਧੀਆਂ ਨੂੰ ਕੁੱਟਦੇ ਆ, ਇਹ ਭੈਣਾਂ ਨੂੰ ਕੁੱਟਦੇ ਆ, ਭੈਣਾਂ ਦੀਆਂ ਚੁੰਨੀਆਂ ਲਾਹੁੰਦੇ ਆ। ਇਹ ਕਿਹਾ। ਅੱਜ ਭਾਈ ਤੂੰ ਕੀ ਕਰ ਰਿਹਾ ਹੈ? ਤੈਨੂੰ ਉਹ ਧੀਆਂ ਦਿਸਣੋਂ ਹਟ ਗਈਆਂ ਹੁਣ, ਉਹਨਾਂ ਧੀਆਂ ਦੀਆਂ ਚੁੰਨੀਆਂ ਦਿਸਣੋਂ ਹਟ ਗਈਆਂ, ਉਹ ਮੁਲਾਜ਼ਮ ਬੱਚੇ ਸਨ, ਤੈਨੂੰ ਦਿਸਣੋਂ ਹਟ ਗਏ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ, ਦਾਸ ਤਜਿੰਦਰ ਸਿੰਘ ਅੰਮ੍ਰਿਤਸਰ 'ਚ ਮੌਜੂਦ ਹਾਂ ਤੇ ਇਸ ਟਾਈਮ ਪੰਥਕ ਹੋਕੇ ਤੇ ਹਾਂ। ਪੰਥਕ ਹੋਕਾ ਤਕਰੀਬਨ 5 ਸਾਲ ਪਹਿਲਾਂ ਸ਼ੁਰੂ ਕੀਤਾ ਗਿਆ ਸੀ ਭਾਈ ਬਲਦੇਵ ਸਿੰਘ Vadala ਜੀ ਵੱਲੋਂ, ਕਿਉਂਕਿ ਇੱਥੇ 328 ਸਰੂਪ ਜਦੋਂ ਲਾਪਤਾ ਹੋਏ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਮੋਰਚਾ ਆਰੰਭ ਕਰ ਦਿੱਤਾ ਗਿਆ ਸੀ। ਕਾਫੀ ਉਤਰਾਅ ਚੜ੍ਹਾਅ ਆਏ, ਪਰ ਇਸ ਟਾਈਮ ਦੇ ਉੱਤੇ ਕਿਸਾਨੀ ਸੰਘਰਸ਼ ਦੇ ਆਗੂ ਸਾਹਿਬਾਨ Jagjit Singh Dallewal ਪਹੁੰਚੇ ਸੀ ਉੱਥੇ ਤੇ ਕਾਫੀ ਬਲ ਮਿਲਿਆ। ਜੇ ਆਪਾਂ ਹੋਕੇ ਦੀ ਗੱਲ ਕਰਦੇ ਹਾਂ, ਪੰਥਕ ਹੋਕੇ ਨੂੰ, ਅੱਜ ਫਿਰ ਗੁਰੂ ਦੀ ਗੱਲ ਹੋਈ ਆ, ਪ੍ਰੈਸ ਕਾਨਫਰੰਸ ਹੋਈ ਆ ਥੋੜ੍ਹੀ ਦੇਰ ਪਹਿਲੋਂ। ਹੁਣ ਸਾਡੇ ਨਾਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ, ਕਿਸਾਨ ਆਗੂ ਸਾਹਿਬਾਨ ਆ, ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਫਤਿਹ।
ਪਹਿਲੋਂ ਤੇ ਸਿਹਤਾਂ ਦਾ ਸੁਣਾਓ ਜੀ, ਕਿਵੇਂ ਹੋ?
ਦੇਖੋ, ਗੱਲ ਇਹ ਹੈ, ਜਿਹੜੀ ਸਿਹਤ ਹੈ ਨਾ ਜੀ, ਇਹ ਆਪਣਾ ਤਾਂ ਇਹਦੇ 'ਚ ਕੁਛ ਹੈ ਨਹੀਂਗਾ। ਇਹ ਤਾਂ ਉਸ ਅਕਾਲ ਪੁਰਖ ਨੇ ਆਪਾਂ ਨੂੰ ਇਹ ਸਰੀਰ ਦੇ ਕੇ ਭੇਜਿਆ ਹੈ। ਕਿੰਨਾ ਉਹ ਕੰਮ ਲੈਣਾ ਚਾਹੁੰਦਾ ਹੈ, ਕੀ ਉਹਨੇ ਡਿਊਟੀ ਲਾ ਕੇ ਭੇਜੀ ਹੈ, ਕਿੰਨੇ ਸਮੇਂ ਲਈ ਲਾ ਕੇ ਭੇਜੀ ਹੈ, ਇਹ ਕਿਸੇ ਨੂੰ ਨਹੀਂ ਪਤਾ। ਤੇ ਕਿੰਨਾ ਚਿਰ ਉਹਨੇ ਕੰਮ ਲੈਣਾ ਹੈ, ਹੋ ਸਕਦਾ ਆਪਾਂ ਇਹ ਦੇਖਿਆ ਜਾਵੇ, ਅਗਰ ਇਹਨੂੰ ਦੇਖਿਆ ਜਾਵੇ ਸਿਹਤ ਦੇ ਪੱਖੋਂ, ਜਿੱਥੋਂ ਤੁਸੀਂ ਗੱਲ ਕੀਤੀ ਹੈ, ਹੇਮਕੁੰਟ ਸਾਹਿਬ ਦੀ ਕਿੰਨੀ ਚੜ੍ਹਾਈ ਹੈ, ਤਾਂ ਮੈਂ ਉਸ ਇੱਕ ਵਾਰੀ ਗਿਆ ਉੱਥੇ ਤੇ ਲੱਤ ਕੱਟੀ ਵਾਲਾ ਮਨੁੱਖ ਹੇਮਕੁੰਟ ਸਾਹਿਬ ਦਾ ਸਫ਼ਰ ਕਰੀ ਜਾਂਦਾ ਹੈ, ਤਾਂ ਫਿਰ ਉਹ ਬੈਠ ਜਾਂਦਾ ਤੇ ਸੋਚ ਕੇ ਬੈਠ ਹੀ ਜਾਂਦਾ ਨਾ ਵੀ ਮੇਰੇ ਤੇ ਲੱਤ ਕੱਟੀ ਹੈ, ਮੈਥੋਂ ਤਾਂ ਚੜ੍ਹਿਆ ਨਹੀਂ ਜਾਣਾ।
ਜਿਹੜੀਆਂ ਤੁਹਾਡੀਆਂ ਤਸਵੀਰਾਂ ਸੀ ਨਾ, ਖਾਸ ਕਰਕੇ ਖਨੌਰੀ ਦੇ, ਅਸੀਂ ਜਾ ਕੇ ਖੁਦ ਵੇਖਿਆ, ਹਾਲਾਤ ਬੜੇ ਖਰਾਬ ਹੋ ਗਏ ਸੀ ਇੱਕਦਮ ਤੇ ਮਾਹੌਲ ਇਦਾਂ ਦਾ ਲੱਗ ਰਿਹਾ ਸੀ। ਭਾਈ ਬਲਦੇਵ ਸਿੰਘ ਵਡਾਲਾ ਜੀ ਨੇ ਥੋੜੀ ਦੇਰ ਪਹਿਲਾਂ ਜ਼ਿਕਰ ਕੀਤਾ ਸੀ ਕਿ ਆਰ ਤੇ ਪਾਰ ਦੀ ਤੁਹਾਡੀ ਜਿਹੜੀ ਲੜਾਈ ਸੀ ਖਾਸ ਕਰਕੇ, ਚਲੋ ਅੱਜ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ, ਥੋੜਾ ਥੋੜਾ ਚੱਲ ਰਹੇ ਹੋ ਤੁਸੀਂ। ਕਿਸਾਨੀ ਮੋਰਚੇ ਤੋਂ ਬਾਅਦ ਦੇ ਵਿੱਚ ਅੱਜ ਗੁਰੂ ਦੀ ਗੱਲ ਹੋ ਰਹੀ ਹੈ ਇੱਥੇ। ਇਹਨਾਂ ਦੋਵਾਂ ਚੀਜ਼ਾਂ ਨੂੰ ਪੈਰਲਲ ਤੁਸੀਂ ਕਿਵੇਂ ਵੇਖਦੇ ਹੋ? ਕਿਸਾਨੀ ਸੰਘਰਸ਼ ਦੇ ਭਾਈ ਬਲਦੇਵ ਸਿੰਘ ਵਡਾਲਾ ਪਹੁੰਚੇ।
ਦੇਖੋ, ਕਿਸਾਨੀ ਸਾਡਾ ਕਿੱਤਾ ਹੈ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡਾ ਇਸ਼ਟ ਹੈ। ਆਦਮੀ ਕਿੱਤਾ ਕੋਈ ਵੀ ਕਰਦਾ ਹੋ ਸਕਦਾ ਹੈ, ਉਹ ਵਪਾਰ ਵੀ ਕਰਦਾ ਹੋ ਸਕਦਾ ਹੈ, ਉਹ ਦੁਕਾਨਦਾਰੀ ਵੀ ਕਰਦਾ ਹੋ ਸਕਦਾ ਹੈ, ਉਹ ਮਜ਼ਦੂਰੀ ਵੀ ਕਰਦਾ ਹੋ ਸਕਦਾ ਹੈ, ਉਹ ਮੁਲਾਜ਼ਮਤ ਕਰਦਾ ਵੀ ਹੋ ਸਕਦਾ ਹੈ, ਲੇਕਿਨ ਇਸ਼ਟ ਤੋਂ ਦੂਰ ਕੋਈ ਬੰਦਾ ਨਹੀਂ। ਖਾਸ ਕਰਕੇ ਸਾਡੇ ਭਾਰਤ ਦੇ ਵਿੱਚ ਕੁਝ ਹਿੱਸਾ ਲੋਕ ਜਿਹੜੇ ਨਾਸਤਕ ਹੈ, ਉਹਨਾਂ ਨੂੰ ਛੱਡ ਕੇ ਬਾਕੀ ਸਾਰੀ ਪਬਲਿਕ ਆਪਦੇ ਆਪਦੇ ਢੰਗ ਨਾਲ ਇਸ਼ਟ ਦੇ ਨੇੜੇ ਹੈ। ਔਰ ਉਸੇ ਤਰ੍ਹਾਂ ਮਤਲਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਦਸਵੇਂ ਮਹਾਰਾਜ ਤੱਕ, ਔਰ ਉਹਨਾਂ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਭਗਤਾਂ ਦੀ ਬਾਣੀ ਹੈ, ਜਿਨ੍ਹਾਂ ਜਿਨ੍ਹਾਂ ਭੱਟਾਂ ਦੀ ਬਾਣੀ ਹੈ, ਜਿਨ੍ਹਾਂ ਜਿਨ੍ਹਾਂ ਮਹਾਂਪੁਰਸ਼ਾਂ ਦੀ ਬਾਣੀ ਹੈ, ਉਹਦੇ ਮੁਤਾਬਕ ਉਹ ਸਾਰੇ ਸਾਡਾ ਇਸ਼ਟ ਨੇ ਤੇ ਉਹਦਾ ਸਤਿਕਾਰ, ਉਹਦਾ ਮਾਣ ਔਰ ਕਾਇਮ ਰੱਖਣਾ, ਸਾਡੀ ਮਰਯਾਦਾ ਨੂੰ ਕਾਇਮ ਰੱਖਣਾ ਸਾਡਾ ਸਾਰਿਆਂ ਦਾ ਆਪਣੇ ਆਪ ਫਰਜ਼ ਬਣ ਜਾਂਦਾ ਹੈ। ਔਰ ਉਸੇ ਦੇ ਵਿੱਚੋਂ ਜਦੋਂ ਸਾਨੂੰ ਪਤਾ ਲੱਗਿਆ ਕਿ ਇਹ ਤਾਂ ਬੜੀ ਮਾੜੀ ਗੱਲ ਹੈ ਕਿ ਕਮੇਟੀਆਂ ਜਦੋਂ ਬਣੀਆਂ ਨੇ ਜੀ, ਜਦੋਂ ਸ਼੍ਰੋਮਣੀ ਕਮੇਟੀ ਬਣੀ ਹੈ, ਚਾਬੀਆਂ ਦਾ ਮੋਰਚਾ ਲੱਗਿਆ, ਲੜਾਈ, ਇੱਕ ਲੰਬੀ ਲੜਾਈ ਲੜਨ ਤੋਂ ਬਾਅਦ ਸ਼੍ਰੋਮਣੀ ਕਮੇਟੀ ਹੋਂਦ ਚ ਆਈ। ਅਗਰ ਸ਼੍ਰੋਮਣੀ ਕਮੇਟੀ ਜਿਸ ਢੰਗ ਦੇ ਨਾਲ, ਜਿਹੜੀ ਭਾਵਨਾ ਨਾਲ ਬਣੀ ਸੀ, ਉਸੇ ਭਾਵਨਾ ਦੇ ਨਾਲ ਲਗਾਤਾਰ ਕੰਮ ਕਰਦੀ ਰਹਿੰਦੀ, ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਸੀ ਵੀ ਇਹੋ ਜਿਹੇ ਮੋਰਚੇ ਲਾਉਣ ਦੀ ਲੋੜ ਪੈਂਦੀ, ਕਿਉਂਕਿ ਉਹਨਾਂ ਦੀ ਡਿਊਟੀ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਨਮਾਨ ਕਾਇਮ ਰੱਖਣਾ, ਗੁਰੂ ਘਰਾਂ ਦੀ ਮਰਿਆਦਾ ਨੂੰ ਕਾਇਮ ਰੱਖਣਾ, ਇਹ ਹੀ ਉਹਨਾਂ ਦੀ ਡਿਊਟੀ ਸੀ। ਇਹ ਤੋਂ ਬਗੈਰ ਉਹਨਾਂ ਨੇ ਕਰਨਾ ਕੀ ਸੀ? ਇਹੀ ਤਾਂ ਉਹਨਾਂ ਦਾ ਕੰਮ ਸੀ। ਲੇਕਿਨ ਉਹ ਕੰਮ ਨਹੀਂ ਹੋਇਆ। ਔਰ ਉਹ ਕੰਮ ਮੈਂ ਕਿਉਂ ਕਹਿ ਰਿਹਾ, ਉਹਨਾਂ ਦੇ ਸਮੇਂ 'ਚ ਹੀ ਐਸੀਆਂ ਕਿਤਾਬਾਂ ਛਪ ਗਈਆਂ ਸ਼੍ਰੋਮਣੀ ਕਮੇਟੀ ਦੀ ਮੋਹਰ ਲੱਗ ਕੇ, ਜਿਹਦੇ ਵਿੱਚ ਸਾਡੇ ਸਤਿਗੁਰਾਂ ਬਾਰੇ, ਗੁਰੂ ਸਾਹਿਬਾਨਾਂ ਬਾਰੇ ਬਹੁਤ ਅਪਸ਼ਬਦ ਬੋਲੇ ਗਏ, ਬਹੁਤ ਕੁਝ ਲਿਖਿਆ ਗਿਆ, ਔਰ ਉਹ ਸਾਡੀ ਕਮੇਟੀ ਨੇ ਉਹਨਾਂ ਬੰਦਿਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਤਾਂ ਫਿਰ ਇਹ ਜੇ ਇਹ ਕੁਝ ਕਮੇਟੀ ਕਰ ਰਹੀ ਹੈ, ਜਿਹਦਾ ਜਿਹੜਾ ਜਿਉਂਦੀ ਜਾਗਦੀ ਮਿਸਾਲ ਹੈ, ਤਾਂ ਜਦੋਂ 328 ਸਰੂਪ ਗਾਇਬ ਹੋ ਜਾਂਦੇ ਨੇ, ਫਿਰ ਸ਼੍ਰੋਮਣੀ ਕਮੇਟੀ ਕਿਵੇਂ ਉਹਦੇ ਵਿੱਚੋਂ ਬਰੀ ਹੋ ਸਕਦੀ ਹੈ ਆਪਣੇ ਆਪ ਨੂੰ? ਰਹਿੰਦੀ ਗੱਲ ਅਗਲੀ, ਸਾਡੇ ਅਕਾਲ ਤਖਤ ਸਾਹਿਬ ਸਾਡਾ ਸੁਪਰੀਮ ਹੈ। ਅਕਾਲ ਤਖਤ ਸਾਹਿਬ ਤੋਂ ਹੁਕਮ ਹੋ ਗਿਆ, ਇੱਕ ਕਮਿਸ਼ਨ ਬਣ ਗਿਆ, ਕਮਿਸ਼ਨ ਨੇ ਉਹਦੀ ਰਿਪੋਰਟ ਦੇਤੀ, ਜਿਹੜੇ ਬੰਦੇ ਦੋਸ਼ੀ ਪਾਏ ਗਏ, ਸ਼੍ਰੋਮਣੀ ਕਮੇਟੀ ਨੂੰ ਆਦੇਸ਼ ਦਿੱਤਾ ਕਿ ਇਹਨਾਂ ਬੰਦਿਆਂ ਦੇ ਖਿਲਾਫ ਕਾਰਵਾਈ ਕਰੋ। ਉਹ ਕਾਰਵਾਈ ਕਰਨ ਲਈ ਉਹਨਾਂ ਨੇ ਬਕਾਇਦਾ ਫਿਰ ਡਿਊਟੀ ਲਾ ਦਿੱਤੀ ਮੌਜੂਦਾ ਪ੍ਰਧਾਨ SGPC ਔਰ ਉਸ ਸਮੇਂ ਦੇ ਸੈਕਟਰੀ SGPC, ਉਹਨਾਂ ਦੀ ਬਕਾਇਦਾ ਡਿਊਟੀ ਲਾ ਦਿੱਤੀ ਗਈ ਕਿ ਤੁਸੀਂ ਇਹਨਾਂ ਇਹਨਾਂ ਬੰਦਿਆਂ ਤੇ FIR lodge ਕਰਾਉਣੀ ਹੈ, ਫੌਜਦਾਰੀ ਕੇਸ ਰਜਿਸਟਰ ਕਰਨੇ ਨੇ। ਜੇਕਰ ਉਹ ਬੰਦੇ ਉਹਨਾਂ ਨੇ ਗਿਲਟੀ ਮੰਨੇ, ਕੁਝ ਨੂੰ ਤਾਂ ਡਿਸਮਿਸ ਕੀਤਾ, ਕੁਝ ਨੂੰ ਸਸਪੈਂਡ ਕੀਤਾ, ਇਹਦਾ ਮਤਲਬ ਉਹ ਗਿਲਟੀ ਹੈ ਸਾਰਾ ਕੁਝ। ਤਾਂ ਫਿਰ ਉਹ ਸਾਡੀ ਅੱਜ ਮੰਗ ਇਹ ਹੈ ਕਿ ਅਗਰ ਅਕਾਲ ਤਖਤ ਸਾਹਿਬ ਦਾ ਹੁਕਮ ਵੀ ਇਹ ਤਾਂ ਫਿਰ ਸਿੱਕੇ ਟੰਗਿਆ ਗਿਆ, ਇਹਦਾ ਮਤਲਬ ਤੁਸੀਂ ਅਕਾਲ ਤਖਤ ਨੂੰ ਵੀ ਕੁਝ ਨਹੀਂ ਮੰਨ ਰਹੇ ਅਗਰ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੋ ਰਹੀ। ਤਾਂ ਸਾਡੀ ਭਾਵਨਾ ਇਹ ਹੈ ਕਿ ਉਹ ਜਿਹੜਾ ਫੈਸਲਾ ਆਇਆ ਉਹਨੂੰ ਬਿਲਕੁਲ ਇਨ ਬਿਨ ਐਜ਼ it is ਉਹਨੂੰ ਇੰਪਲੀਮੈਂਟ ਕੀਤਾ ਜਾਏ, ਉਹ ਮੁਕੱਦਮੇ ਦਰਜ ਕਰਵਾਏ ਜਾਣ। ਔਰ ਉਹ ਹੁਣ ਤਾਂ ਵਧੀਆ ਗੱਲ ਆ, ਉਹ ਤਾਂ ਸੈਕਟਰੀ ਸੀ ਇਕੱਲੇ, ਅੱਜ ਤਾਂ ਉਹ ਕਰਤਾ ਧਰਤਾ ਨੇ, ਮਾਲਕ ਨੇ, ਅੱਜ ਤਾਂ ਉਹ ਪ੍ਰਧਾਨ ਨੇ, ਅੱਜ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਇਹ ਮੁਕੱਦਮਾ ਦਰਜ ਕਰਵਾਉਣ। ਇਹੀ ਲੜਾਈ Vadala ਸਾਹਿਬ ਲਗਾਤਾਰ 5 ਸਾਲ ਤੋਂ ਲੜ ਰਹੇ ਆ। ਬੜੀ ਸ਼ਰਮ ਦੀ ਗੱਲ ਹੈ ਸਾਡੇ ਸਿੱਖ ਸਮਾਜ ਲਈ ਔਰ ਸ਼੍ਰੋਮਣੀ ਕਮੇਟੀ ਲਈ ਸ਼ਰਮ ਦੀ ਗੱਲ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਗਾਇਬ ਹੋਏ ਸਰੂਪਾਂ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ 5 ਸਾਲ ਲਗਾਤਾਰ ਧਰਨਾ ਦੇ ਕੇ ਬੈਠਣਾ ਪਵੇ।
ਬਿਲਕੁਲ, ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਨੂੰ ਜਾਂਦੇ ਹੋਏ ਰਸਤੇ ਦੇ
ਮੈਂ ਕਹਿੰਦਾ ਸਿੱਖ ਸਮਾਜ ਲਈ ਔਰ ਇੱਥੋਂ ਦੀ ਉਸ ਕਮੇਟੀ ਲਈ ਬੜੀ ਸ਼ਰਮ ਦੀ ਗੱਲ ਹੈ, ਬੜੇ ਦੁਖਦਾਈ ਗੱਲ ਹੈ।
Dallewal ਸਾਹਿਬ, ਦੋਸ਼ੀ ਕਿਹਨੂੰ ਮੰਨਦੇ ਹੋ ਤੁਸੀਂ? ਕਾਰਨ ਕੀ ਅਜੇ ਤੱਕ ਸਜ਼ਾਵਾਂ ਨਾ ਹੋਣੀਆਂ? ਇਧਰਲੇ ਪਾਸੇ ਵੇਖਦੇ ਆ ਕਿ ਜਾਂ ਪ੍ਰਸ਼ਾਸਨ ਦਾ ਪੱਖ ਵੀ ਕੁਝ ਹੈਗਾ?
ਮੈਂ ਦੱਸਦਾ, ਅਸੀਂ ਇਹ ਕਹਾਂਗੇ ਕਿ ਦੋਸ਼ੀ ਉਹ ਨੇ ਜਿਹੜੇ ਕਮਿਸ਼ਨ ਨੇ ਸਾਬਤ ਕਰਤੇ, ਠੀਕ ਹੈ, ਸਾਡਾ ਉਸ ਗੱਲ ਨਾਲ ਕੋਈ ਮਤਲਬ ਨਹੀਂ। ਅਗਰ ਅੱਜ ਸ਼੍ਰੋਮਣੀ ਕਮੇਟੀ ਦੇ ਮੌਜੂਦਾ ਪ੍ਰਧਾਨ ਜਾਂ ਉਸ ਤੋਂ 5 ਸਾਲ ਤੋਂ ਲੈ ਕੇ ਅੱਜ ਤੱਕ ਦੇ ਉਹ ਮੁਖੀ, ਉਹ ਕਮੇਟੀ ਨੇ ਕਾਰਵਾਈ ਨਹੀਂ ਕੀਤੀ, ਤਾਂ ਜਿੰਨੇ ਦੋਸ਼ੀ ਉਹ ਨੇ ਉਨੀ ਬਰਾਬਰ ਹੀ ਦੋਸ਼ੀ ਇਹ ਕਮੇਟੀ ਵਾਲੇ ਨੇ। ਇਹਨਾਂ ਦੇ ਮੈਂ ਤਾਂ ਇਹ ਵੀ ਮੰਗ ਕਰੂੰਗਾ ਕਿ ਇਹਨਾਂ ਦੇ ਖਿਲਾਫ ਵੀ ਮੁਕੱਦਮਾ ਦਰਜ ਹੋਣਾ ਚਾਹੀਦਾ। ਕਿਉਂ? ਉਹਨਾਂ ਨੇ ਇੱਕ, ਜਦੋਂ ਮੈਂ ਉਹਨਾਂ ਦੀ ਪੀਸੀ ਸੁਣੀ, ਉਹਦੇ 'ਚ ਉਹਨਾਂ ਨੇ ਮੇਰੇ ਨਾਮ ਦਾ ਵਿਸਰਿਆ ਹੋਇਆ ਇੱਕ ਇਨਸਾਨ ਦਾ ਨਾਂ ਲਿਆ ਕਿ ਇਸ ਬੰਦੇ ਨੂੰ ਇਸ ਕਰਕੇ ਦੋਸ਼ੀ ਮੰਨਿਆ ਜਾਂਦਾ ਹੈ ਕਿ ਇਹਨੇ ਲਗਾਤਾਰ ਜਦੋਂ ਗੁਰੂ ਸਾਹਿਬ ਦੇ ਨਾਲ ਜਾਂ ਰਿਕਾਰਡ ਦੇ ਨਾਲ ਜਾਂ ਡਾਕੂਮੈਂਟਸ ਦੇ ਨਾਲ ਛੇੜਛਾੜ ਹੋਈ, ਉੱਥੇ ਗੜਬੜ ਕੀਤੀ, ਤਾਂ ਇਹਦੀ ਜ਼ਿੰਮੇਵਾਰੀ ਬਣਦੀ ਸੀ ਉਹ 'ਤੇ ਕਾਰਵਾਈ ਕਰਨਾ, ਉਹਦੀ ਨਿਗਰਾਨੀ ਕਰਨਾ। ਇਹਨੇ ਨਹੀਂ ਕੀਤੀ ਤੇ ਇਹਦਾ ਮਤਲਬ ਇਹਦੀ ਕੁਤਾਹੀ ਹੈ, ਇਹਦੀ ਉਹਨਾਂ ਨਾਲ ਮਿਲੀ ਭੁਗਤ ਹੈ, ਤਾਂ ਫਿਰ ਸਾਰੀ ਕਮੇਟੀ ਦੀ ਮਿਲੀ ਭੁਗਤ ਕਿਉਂ ਨਾ ਮੰਨ ਲਈ ਜਾਏ ਉਸੇ ਆਧਾਰ ਦੇ ਉੱਤੇ ਇਹਨਾਂ ਦੀ ਉਸ ਗੱਲ ਨੂੰ ਲੈ ਕੇ। ਸੋ ਇਸ ਕਰਕੇ ਉਹ ਸਾਰੇ ਲੋਕ ਮਤਲਬ ਇਹਦੇ ਦੋਸ਼ੀ ਨੇ, ਉਹਨਾਂ ਦੇ ਖਿਲਾਫ ਮਤਲਬ ਕਾਰਵਾਈ ਦੀ ਅਸੀਂ ਮੰਗ ਕਰਦੇ ਹਾਂ, ਹੋਣੀ ਚਾਹੀਦੀ ਹੈ।
ਰਣਨੀਤੀ ਕੀ ਹੈ? ਅਗਲੀ ਰਣਨੀਤੀ ਕੀ ਉਲੀਕੋਗੇ? ਕਿਉਂਕਿ ਲੰਬਾ ਸਮਾਂ ਹੋ ਗਿਆ, ਭਾਈ ਬਲਦੇਵ ਸਿੰਘ Vadala ਵੀ ਸਾਡੇ ਨਾਲੇ ਬੈਠੇ ਆ।
ਰਣਨੀਤੀ ਦੀ ਗੱਲ ਇਹ ਹੈ, ਪਹਿਲੀ ਤਾਂ ਗੱਲ ਇਹ ਹੈ ਕਿ ਅਸੀਂ ਜਿੰਨੀ ਸਾਡੀ ਕਪੈਸਿਟੀ ਹੈ, ਜਿੰਨੀ ਸਾਡੀ ਸਮਰੱਥਾ ਹੈ, ਅਸੀਂ ਕੋਈ ਰੱਬ ਨਹੀਂ ਆ, ਲੇਕਿਨ ਇਹ ਜ਼ਰੂਰ ਹੈ ਕਿ ਸਾਨੂੰ ਸਮਝ ਆਈ, ਸਾਡੀਆਂ ਅੱਖਾਂ ਮੀਚੀਆਂ ਸੀ, ਜਦੋਂ ਜਾਗ ਆਈ ਸਾਨੂੰ ਸੁੱਤਿਆਂ ਪਿਆਂ ਨੂੰ ਪਤਾ ਲੱਗਿਆ ਕਿ ਸਾਡੇ ਗੁਰੂ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੋਇਆ ਹੈ, ਤਾਂ ਫਿਰ ਅਸੀਂ ਮਹਿਸੂਸ ਕੀਤਾ ਵੀ ਸਾਨੂੰ ਇਹਦੇ ਤੇ ਭਾਈ ਸਾਹਿਬ ਦਾ ਮਤਲਬ ਡਟ ਕੇ ਮਤਲਬ ਮੋਢੇ ਨਾਲ ਮੋਢਾ ਲਾ ਕੇ ਖੜਨਾ ਚਾਹੀਦਾ। ਉਹਦੇ 'ਚੋਂ ਅਸੀਂ ਖੜ੍ਹੇ ਹਾਂ। ਉਸੇ ਦੇ ਵਿੱਚੋਂ ਹੀ ਅਗਲਾ ਅਸੀਂ ਪ੍ਰੋਗਰਾਮ ਇਹ ਦਿੱਤਾ ਹੈ ਕਿ 7 ਸਤੰਬਰ ਨੂੰ ਅਸੀਂ ਇਸ ਜਗ੍ਹਾ ਦੇ ਉੱਤੇ ਪਿੱਛੋਂ ਮਾਰਚ ਕਰਕੇ ਆਵਾਂਗੇ, ਇੱਥੇ ਆਵਾਂਗੇ ਔਰ ਉਦੋਂ ਪਹਿਲਾਂ ਪਹਿਲਾਂ ਅਸੀਂ ਆਪਸ ਵਿੱਚ ਮੀਟਿੰਗਾਂ ਕਰਾਂਗੇ। ਵੱਡਾ ਇਕੱਠ ਕਰਨ ਦਾ ਤਾਂ ਸਾਡਾ ਪ੍ਰੋਗਰਾਮ ਹੈ ਹੀ, ਉਹਨੂੰ ਅੱਗੇ ਸਾਰਾ ਦਿਨ ਕਿਵੇਂ ਕਿਵੇਂ ਟਾਈਮ ਵੰਡ ਕਰਨੀ ਹੈ, ਕੀ ਕੀ ਕਰਨਾ ਹੈ, ਉਹ ਅਸੀਂ ਮੀਟਿੰਗਾਂ ਦੇ ਵਿੱਚ ਕਰ ਲਾਂਗੇ। ਮਾਰਚ ਕਿੱਥੋਂ ਚਲਾ ਕੇ ਲੈ ਕੇ ਆਉਣਾ, ਕਿਹੋ ਜਿਹੇ ਹਾਲਾਤ ਨੇ, ਉਹਦੇ ਮੁਤਾਬਕ ਬੈਠ ਕੇ ਮੀਟਿੰਗਾਂ ਦੇ ਵਿੱਚ ਹੱਲ ਕਰਾਂਗੇ। ਹਾਂ, ਇਹ ਜ਼ਰੂਰ ਆ ਕਿ ਰੋਸ ਮਾਰਚ ਜ਼ਰੂਰ ਲੈ ਕੇ ਆਵਾਂਗੇ ਇੱਥੋਂ ਤੱਕ। ਹਾਂਜੀ।
ਲੈਂਡ ਪੂਲਿੰਗ ਤੇ ਥੋੜ੍ਹਾ ਜਿਹਾ ਦੱਸ ਦਿਓ ਕਿ ਲੈਂਡ ਪੂਲਿੰਗ ਤੇ ਇਸ ਟਾਈਮ ਸਰਕਾਰ ਵੀ ਅੜੀ ਹੋਈ ਆ, ਕਹਿੰਦੇ ਕਿ ਫਾਇਦੇ ਬੜੇ ਆ ਖਾਸ ਕਰਕੇ ਕਿਸਾਨਾਂ ਨੂੰ, ਤੇ ਤੁਸੀਂ ਕਿਸਾਨ ਆਗੂ ਵੀ ਅੜੇ ਹੋਏ ਆ, ਕਿਸਾਨ ਵੀ ਅੜੇ ਹੋਏ ਆ, ਕੀ ਲੱਗਦਾ ਕੋਈ ਫਾਇਦੇ ਹੈਗੇ ਲੈਂਡ
ਲੈਂਡ ਪੂਲਿੰਗ ਨੂੰ ਲੈ ਕੇ 7 ਅਗਸਤ ਨੂੰ ਆਪਣੀ ਜਥੇਬੰਦੀ ਵੱਲੋਂ ਜਾਂ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਲੁਧਿਆਣਾ ਦਾ ਜੋਧਾ ਪਿੰਡ ਪੈਂਦਾ ਹੈ, ਉਹਦੇ ਵਿੱਚ ਲੱਖਾਂ ਲੋਕ ਤੁਹਾਨੂੰ ਉਹ ਆਏ ਦਿਸਣਗੇ ਜਿਨ੍ਹਾਂ ਦੀ ਜ਼ਮੀਨ ਲੈਂਡ ਪੂਲਿੰਗ ਦੇ ਵਿੱਚ ਆ ਰਹੀ ਹੈ। ਹੁਣ ਜੇਕਰ ਉਹ ਐਡੀ ਫਾਇਦੇ ਵਾਲੀ ਚੀਜ਼ ਹੁੰਦੀ ਤਾਂ ਲੋਕ ਕਿਉਂ ਦੁਹਾਈ ਪਿੱਟਣ? ਲੋਕ ਸਾਨੂੰ ਆਵਾਜ਼ਾਂ ਮਾਰ ਰਹੇ ਨੇ ਕਿ ਸਾਡੀ ਬਾਂਹ ਫੜੋ, ਸਾਡਾ ਸਾਥ ਦਿਓ। ਹੁਣ ਰਹਿ ਗਈ ਗੱਲ ਵੀ ਸਰਕਾਰ ਉਹਦੇ ਗੁਣ ਗਾਈ ਜਾ ਰਹੀ ਹੈ, ਉਹਨੂੰ ਬਹੁਤ ਚੰਗਾ ਕਹੀ ਜਾ ਰਹੀ ਹੈ। ਮੇਰੀਆਂ ਦੋ ਗੱਲਾਂ ਦਾ ਜਵਾਬ ਦੇਵੇ ਸਰਕਾਰ। ਪਹਿਲੀ ਗੱਲ ਇਹ ਕਿ ਸਾਡੇ ਕੋਲੋਂ 4840 ਗਜ਼ ਲੈ ਕੇ 1200 ਗਜ਼ ਸਾਨੂੰ ਪੁੱਠੀ ਦੇਣੀ ਹੈ, 3600 ਗਜ਼ ਤੁਸੀਂ ਲੈ ਜਾਣੀ ਹੈ, ਇਹ ਚੰਗੀ ਕਿਵੇਂ ਹੋਈ?
1 ਲੱਖ ਰੁਪਈਆ ਤੁਹਾਨੂੰ ਦੇਣਾ ਨਾਲ, ਉਹਦਾ ਕੀ ਸਿਸਟਮ?
ਦੇਣਾ ਨਹੀਂ, ਮੈਂ ਦੱਸਦਾ ਹਾਂ, ਦੇਣੇ ਦੀਆਂ ਗੱਲਾਂ ਕਰ ਰਹੇ ਨੇ, ਉਹਦੇ 'ਚ ਵੀ ਆਪਾਂ ਗੱਲ ਦੱਸ ਦਿੰਦਾ ਤੁਹਾਨੂੰ ਮੈਂ। ਜਿਹੜਾ ਲੈਣਾ ਉਹ ਕਿਉਂ ਨਹੀਂ ਦੱਸਦੇ?
ਉਹਦੇ 'ਚ ਇਹਨਾਂ ਨੇ ਇਹ ਵੀ ਇਹ ਪਾਲਿਸੀ ਦੇ ਵਿੱਚ ਲਿਖਿਆ ਕਿ ਉਸ ਕਲੋਨੀ ਨੂੰ ਡਿਵੈਲਪ ਕਰਨ ਵਾਸਤੇ, ਉਹ ਜ਼ਮੀਨ ਨੂੰ ਡਿਵੈਲਪ ਕਰਨ ਵਾਸਤੇ ਜਿੰਨਾ ਖਰਚਾ ਆਏਗਾ, ਉਹਦਾ 60% ਲੈਂਡ ਓਨਰ ਨੂੰ ਦੇਣਾ ਪਏਗਾ। 60% ਤਾਂ ਸਾਥੋਂ ਲੈਣਾ, ਜ਼ਮੀਨਾਂ ਦੇ ਮਾਲਕਾਂ ਤੋਂ ਲੈਣਾ ਹੈ ਉਹਨੂੰ ਡਿਵੈਲਪਮੈਂਟ ਵਾਸਤੇ। ਤਾਂ ਦੇ ਕੀ ਰਹੇ ਨੇ? ਇੱਕ ਗੱਲ। ਨੰਬਰ 2, ਸਾਡਾ ਭਗਵੰਤ ਮਾਨ ਮੁੱਖ ਮੰਤਰੀ ਰੋਜ਼ ਇਹ ਕਹਿ ਦਿੰਦਾ ਹੈ, ਇਹ ਕਿਸਾਨ ਦੱਸਣ ਅਖੀਰਲੀ ਵਾਰੀ ਕਿੱਦੇ ਕਿੱਦੇ ਖੇਤ ਗਏ ਸੀ। ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਜੀ, ਛੱਡ ਦਿਓ ਸਾਨੂੰ, ਤੁਸੀਂ ਰੋਜ਼ ਕਹਿੰਦੇ ਹੋ ਵੀ ਮੈਂ ਕਿਸਾਨ ਦਾ ਪੁੱਤ ਹਾਂ, ਤੁਸੀਂ ਪੰਜਾਬ ਦੇ ਮਾਲਕ ਵੀ ਹੋ। ਅਗਰ ਤੁਸੀਂ ਪੰਜਾਬ ਦੇ ਕਸਟੋਡੀਅਨ ਹੋ ਤਾਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਹਾਨੂੰ ਇਹ ਪਤਾ ਨਹੀਂ ਕਿ ਪੰਜਾਬ ਦੇ ਵਿੱਚ ਜ਼ਮੀਨ ਦਾ ਠੇਕਾ 80-85 ਹਜ਼ਾਰ ਤੋਂ ਘੱਟ ਕਿਤੇ ਨਹੀਂ? ਤੂੰ 3000 ਤੇ 30,000 ਦੀ ਗੱਲ ਕਿਵੇਂ ਕਰਤੀ? ਹਜੇ ਤੂੰ ਆਪਣੇ ਆਪ ਨੂੰ ਪੰਜਾਬ ਹਿਤੈਸ਼ੀ, ਕਿਸਾਨ ਹਿਤੈਸ਼ੀ ਕਹਿ ਰਿਹਾ। ਦੂਜੀ ਗੱਲ ਜਿਹੜੀ ਉਹ ਕਹਿ ਰਹੇ ਨੇ ਕਿ ਕਿਸਾਨ ਮਾਲਾ ਮਾਲ ਹੋ ਜਾਣਗੇ, ਇਹ ਕਹਿੰਦੇ ਵੀ ਜਿਹੜੀ ਤੁਹਾਡਾ 1 ਕਰੋੜ ਦਾ ਸੀਗਾ, ਉਹ 3-3 ਕਰੋੜ ਦਾ ਵਿਕੂਗਾ 1 ਕਰੋੜ ਵਾਲਾ। ਤੇ ਮੈਂ ਕਹਿੰਦਾ ਵੀ 3 ਕਰੋੜ ਦਾ ਮੰਨ ਲਓ ਵਿਕੂਗਾ 1 ਕਰੋੜ ਵਾਲਾ, ਤੇ ਲੈਂਡ ਐਕੁਜੀਸ਼ਨ ਐਕਟ ਕੀ ਕਹਿੰਦਾ ਭਲਾ? ਉਹ ਕਹਿੰਦਾ ਮਾਰਕੀਟ ਰੇਟ ਦਾ 4 ਗੁਣਾ ਦਿਓ ਕਿਸਾਨ ਨੂੰ। ਜੇ ਤੁਸੀਂ ਸਾਨੂੰ ਮਾਰਕੀਟ ਰੇਟ ਦਾ, ਜੇ 1 ਲੱਖ ਰੁਪਈਆ ਰੇਟ ਹੈ, ਅਗਰ ਤੁਸੀਂ 4 ਗੁਣਾ ਦੇ ਦਿੰਦੇ ਹੋ ਤੇ 4 ਲੱਖ ਸਾਡੇ ਕਿਸਾਨ ਨੂੰ ਤਾਂ ਮਿਲ ਰਿਹਾ ਹੈ, ਤੇ ਫਿਰ ਤੁਸੀਂ ਉਧਰ ਦੀ ਕਿਉਂ ਨਹੀਂ ਲੈਂਦੇ? ਆਹ ਨਵਾਂ ਦਾਅ ਕਿਉਂ ਖੇਡਣਾ ਸ਼ੁਰੂ ਕਰ ਲਿਆ ਕਿ ਵੀ ਸਾਨੂੰ ਦਿਓ ਤੇ ਫਿਰ ਅਸੀਂ ਤੁਹਾਨੂੰ ਮਤਲਬ ਤੁਹਾਡੀ ਜ਼ਮੀਨ ਇੰਨੀ ਡਿਵੈਲਪ ਕਰ ਦਿਆਂਗੇ ਕਿ ਇਹ 1-1 ਕਰੋੜ ਵਾਲੀ ਹੈ ਜਿਹੜੀ ਤੁਹਾਡੀ 3-3 ਕਰੋੜ ਦੀ ਵਿਕ ਜੂ। ਦੂਜੀ ਗੱਲ ਹੈ ਜਿਹੜੀ ਵੱਡੀ ਠੱਗੀ ਕੀ ਵੱਜਣੀ ਹੈ, ਇਹ ਜਿਹੜੀ ਜ਼ਮੀਨ ਹੈ ਨਾ ਜੀ, ਪੰਜਾਬ ਦੇ ਵਿੱਚ 70-75% ਜ਼ਮੀਨਾਂ ਉਹ ਨੇ ਜਿਹੜੀਆਂ ਸਾਂਝੇ ਖਾਤੇ 'ਚ ਪਈਆਂ। ਵਾਹੀ ਮੈਂ ਕਰ ਰਿਹਾ, ਮੇਰੇ ਪਰਿਵਾਰ ਦੇ ਦੂਜੇ ਜਿਹੜੇ ਮੈਂਬਰ ਨੇ, 6 ਪਰਿਵਾਰ ਦੇ ਮੈਂਬਰ, ਉਹਦੇ ਵਿੱਚ ਨਾਂ ਉਹਨਾਂ ਦਾ ਬੋਲ ਰਿਹਾ ਹੈ। ਜਦੋਂ ਪਲਾਟ ਕੱਟਿਆ ਜਾਣਾ ਹੈ ਤਾਂ ਉਹ ਜਿਹੜਾ 1000 ਗਜ ਦਾ ਪਲਾਟ ਹੈ, ਉਹਦੇ ਵਿੱਚ ਛੇਆਂ ਨੂੰ ਵੰਡਿਆ ਜਾਣਾ ਹੈ। ਉਹਨਾਂ ਦਾ ਰੌਲਾ ਪੈਣਾ ਹੈ, ਉਹ ਕੋਰਟ ਜਾਣਗੇ ਤਾਂ ਫਿਰ ਲੈਂਡ ਪੂਲਿੰਗ ਵਾਲੇ ਕਹਿਣਗੇ ਜੀ ਤੁਸੀਂ ਕੋਰਟ ਵਾਲਾ ਨਿਪਟਾ ਕੇ ਲਿਆਓ ਪਹਿਲਾਂ। ਕਿਸਾਨ ਨੂੰ ਇਨਡਾਇਰੈਕਟ ਢੰਗ ਨਾਲ 70% ਕਿਸਾਨ ਨੂੰ ਰੋਲਿਆ ਜਾਣਾ, ਉਹਨੂੰ ਕੋਈ ਦਵਾਨੀ ਨਹੀਂ ਦੇਣੀ। ਔਰ ਸਰਕਾਰ ਨੇ ਆਪਦਾ ਇਹ ਜ਼ਮੀਨ ਲੈ ਕੇ ਸਾਤੇ ਕਿਸਾਨਾਂ ਤੋਂ, ਚਾਹੇ ਕੁੱਟ ਕੇ ਲੈਣ, ਚਾਹੇ ਲਾਲਚ ਦੇ ਕੇ ਲੈਣ, ਉਹਦੇ ਤੇ ਕਰਜ਼ਾ ਚੱਕਣਾ, ਕਰਜ਼ਾ ਚੱਕ ਕੇ ਅਗਲੀ ਤਿਆਰੀ ਕਰਨੀ ਆਪਦੀ, ਆਉਂਦੀ ਇਲੈਕਸ਼ਨ ਕਿਵੇਂ ਜਿੱਤਣੀ।
ਲਾਸਟ ਇਹ ਦੱਸ ਦਿਓ ਕਿ ਜਿਹੜੇ ਸੀਐਮ ਸਾਹਿਬ ਤੇ ਉਹਨਾਂ ਦੇ ਮੰਤਰੀ ਸਾਹਿਬਾਨ ਤੁਹਾਡੀਆਂ ਦਰੀਆਂ ਤੇ ਆਣ ਕੇ ਬਹਿੰਦੇ ਸੀ, ਹੁਣ ਉਹ ਕਹਿੰਦੇ ਕਿ ਤੁਸੀਂ ਤੇ ਵਿਹਲੇ ਹੋ ਗਏ ਹੋ ਤੇ ਜਿੱਥੇ ਮਰਜ਼ੀ ਦਰੀ ਵਿਛਾ ਕੇ ਬਹਿ ਜਾਂਦੇ ਹੋ। ਕਹਿੰਦੇ ਕਿਸਾਨ ਤੇ ਹੈ ਹੀ ਵਿਹਲੇ।
ਮੇਰੇ ਕੋਲ ਇੱਕ ਵੀਡੀਓ ਆ, ਮਤਲਬ ਮੈਂ ਤੁਹਾਨੂੰ ਦਿਖਾ ਸਕਦਾ। 2018 ਦੇ ਵਿੱਚ ਅਸੀਂ ਚੀਮਾ ਮੰਡੀ 'ਚ ਬੈਠੇ ਹਾਂ, ਇਹੀ ਭਗਵੰਤ ਮਾਨ ਸਾਡੇ ਧਰਨੇ 'ਚ ਆਇਆ, ਆਪ ਆਇਆ, ਘੱਟੋ ਘੱਟ 40 ਮਿੰਟ ਦਾ ਭਾਸ਼ਣ ਹੈ ਇਹਦਾ, 40 ਮਿੰਟ ਦਾ, ਔਰ ਇਹਨਾਂ ਤੇ ਵਰਿਆ ਉਹ ਕਿਹੋ ਜਿਹਾ ਪ੍ਰਬੰਧ ਚਾਹੀਦਾ ਹੈ, ਕੀ ਚਾਹੀਦਾ ਹੈ, ਇਹ ਐਂ ਕਰਦੇ ਆ, ਇਹ ਕਿਸਾਨਾਂ ਨੂੰ ਕੁੱਟਦੇ ਆ, ਇਹ ਧੀਆਂ ਨੂੰ ਕੁੱਟਦੇ ਆ, ਇਹ ਭੈਣਾਂ ਨੂੰ ਕੁੱਟਦੇ ਆ, ਭੈਣਾਂ ਦੀਆਂ ਚੁੰਨੀਆਂ ਲਾਹੁੰਦੇ ਆ। ਇਹ ਕਿਹਾ। ਅੱਜ ਭਾਈ ਤੂੰ ਕੀ ਕਰ ਰਿਹਾ ਹੈ? ਤੈਨੂੰ ਉਹ ਧੀਆਂ ਦਿਸਣੋਂ ਹਟ ਗਈਆਂ ਹੁਣ? ਉਹਨਾਂ ਧੀਆਂ ਦੀਆਂ ਚੁੰਨੀਆਂ ਦਿਸਣੋਂ ਹਟ ਗਈਆਂ? ਉਹ ਮੁਲਾਜ਼ਮ ਬੱਚੇ ਸਨ, ਤੈਨੂੰ ਦਿਸਣੋਂ ਹਟ ਗਏ? ਉਹ ਬਜ਼ੁਰਗ ਕਿਸਾਨ ਜਿਨ੍ਹਾਂ ਦੀਆਂ ਲੱਤਾਂ ਉਹ ਤੋੜਦੇ ਸੀ, ਉਵੇਂ ਤੂੰ ਤੋੜ ਰਿਹਾ ਹੈ। ਕਸਰ ਤਾਂ ਤੇਰੇ 'ਚ ਕੋਈ ਨਹੀਂ ਗੀ। ਤੋ ਕਹਿਣ ਦਾ ਭਾਵ ਇਹ ਹੈ ਕਿ ਇਹਨਾਂ ਲੋਕਾਂ ਦਾ, ਆਪਾਂ ਛੋਟੇ ਹੁੰਦੇ ਪੜ੍ਹਦੇ ਹੁੰਦੇ ਸੀ ਨਾ, हाथी के दांत खाने के और है, दिखाने के और है। ਇਹ ਪੋਲੀਟੀਕਲ ਲੋਕਾਂ ਦੇ ਸਾਰਿਆਂ ਦੇ ਇਹ ਹਾਲ ਹੁੰਦਾ ਹੈ।
ਧੰਨਵਾਦ ਜੀ। Dallewal ਸਾਹਿਬ ਸਾਡੇ ਨਾਲ ਸੀ, ਉਹਨਾਂ ਨੇ ਗੱਲ ਕੀਤੀ ਆ ਲੈਂਡ ਪੂਲਿੰਗ ਮਸਲੇ ਤੇ ਵੀ। ਖਾਸ ਕਰਕੇ ਜੇ ਗੱਲ ਕਰੀਏ ਅਸੀਂ ਤੇ ਉਹਨਾਂ ਨੇ ਅੱਜ ਜਿਹੜੇ ਮੋਰਚੇ ਦੀ ਗੱਲ ਕੀਤੀ ਆ, ਮੋਰਚੇ ਦੀ ਅਗਲੀ ਰੂਪਰੇਖਾ ਕੀ ਹੋਊਗੀ, 7 ਸਤੰਬਰ ਦਾ ਇੱਕ ਇਕੱਠ ਦੀ ਗੱਲ ਕਹਿ ਦਿੱਤੀ ਉਹਨਾਂ ਨੇ। ਪੰਥਕ ਹੋਕੇ ਦੇ ਉੱਤੇ ਜਿੱਥੇ ਖੜੇ ਆ ਇਸ ਟਾਈਮ ਤੇ ਭਾਈ ਬਲਦੇਵ ਸਿੰਘ ਵਡਾਲਾ ਤੇ ਉਹਨਾਂ ਸਾਥੀਆਂ ਵੱਲੋਂ ਜਿਹੜਾ ਪੰਥਕ ਹੋਕਾ ਸਟਾਰਟ ਕੀਤਾ ਗਿਆ ਸੀ, 328 ਸਰੂਪਾਂ ਦੀ ਗੱਲ ਸੀ ਜਿੱਥੇ, ਉੱਥੇ ਆਣ ਕੇ 7 ਸਤੰਬਰ ਤੱਕ ਜੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਜਾਂ ਪ੍ਰਸ਼ਾਸਨ ਨਾਲ ਗੱਲਬਾਤ ਹੋ ਕੇ ਕੋਈ ਮਸਲਾ ਹੱਲ ਨਹੀਂ ਹੁੰਦਾ ਤੇ ਫਿਰ ਇੱਕ ਵੱਡਾ ਪ੍ਰੋਗਰਾਮ ਉਲੀਕਿਆ ਜਾਊਗਾ। ਉਸ ਪ੍ਰੋਗਰਾਮ ਦੀ ਰੂਪਰੇਖਾ ਕਹਿੰਦੇ ਆ ਕਿ ਮਾਰਚ ਦੇ ਰੂਪ ਦੇ ਵਿੱਚ ਆਵਾਂਗੇ ਅਸੀਂ, ਮਾਰਚ ਇੱਥੇ ਪਹੁੰਚੂਗਾ ਤੇ ਮਾਰਚ ਤੋਂ ਫਿਰ ਅਗਲੀ ਰਣਨੀਤੀ ਇੱਥੇ ਆਣ ਕੇ ਉਲੀਕਾਂਗੇ ਅਸੀਂ। ਪਰ ਉਸ ਤੋਂ ਬਾਅਦ ਦੇ ਵਿੱਚ ਭਾਈ ਬਲਦੇਵ ਸਿੰਘ ਵਡਾਲਾ ਵੀ ਜਿਵੇਂ ਪਹਿਲਾਂ ਸਪਸ਼ਟ ਕਰ ਚੁੱਕੇ ਆ ਕਿ ਬਾਅਦ ਦੇ ਵਿੱਚ ਸਾਡੀਆਂ ਮੀਟਿੰਗਾਂ ਨਹੀਂ ਹੋਣਗੀਆਂ। ਮੀਟਿੰਗ ਜੇ ਪਹਿਲੋਂ ਪਹਿਲੋਂ ਕਰਨੀ ਆ ਤੇ ਜੇ ਹੱਲ ਨਿਕਲਦਾ ਤੇ ਮੀਟਿੰਗਾਂ ਹੋ ਸਕਦੀਆਂ ਵਾ, ਬਾਅਦ ਦੇ ਵਿੱਚ ਫਿਰ ਐਕਸ਼ਨ ਪ੍ਰੋਗਰਾਮ ਹੋ ਸਕਦੇ ਆ। ਦੇਖਦੇ ਆ ਜੇ ਐਸਜੀਪੀਸੀ ਦੀ ਗੱਲ ਕਰਦੇ ਆ ਜਾਂ ਦੂਜੇ ਪਾਸੇ ਪ੍ਰਸ਼ਾਸਨ ਦੀ ਗੱਲ ਕਰੀਏ, ਕੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਸਲੇ ਦਾ ਕੋਈ ਤੋੜ ਨਿਕਲਦਾ, ਕੋਈ ਹੱਲ ਨਿਕਲਦਾ, ਕੀ ਜਿਨ੍ਹਾਂ ਨੇ 328 ਸਰੂਪ ਗੁਰੂ ਸਾਹਿਬਾਨ ਦੇ ਖੁਰਦ-ਬੁਰਦ ਕੀਤੇ ਸੀ ਉਹਨਾਂ ਨੂੰ ਕੋਈ ਸਜ਼ਾਵਾਂ ਹੁੰਦੀਆਂ। ਈਸ਼ਟ ਨੂੰ ਜਦੋਂ ਠੇਸ ਪਹੁੰਚਦੀ ਹੈ, ਜਿਵੇਂ Dallewal ਸਾਹਿਬ ਨੇ ਵੀ ਕਿਹਾ ਕਿ ਫਿਰ ਦੁੱਖ ਤੇ ਜ਼ਰੂਰ ਲੱਗਦਾ, ਕਹਿੰਦੇ ਮੈਂ ਲੇਟ ਜ਼ਰੂਰ ਹੋ ਗਿਆ ਪਰ ਹੁਣ ਨਾਲ ਆ ਭਾਈ ਬਲਦੇਵ ਸਿੰਘ ਵਡਾਲਾ ਦੇ। ਵੇਖਦੇ ਆ 7 ਸਤੰਬਰ ਤੋਂ ਪਹਿਲੋਂ ਕਿਹੜੇ ਪਾਸੇ ਨੂੰ ਫੈਸਲਾ ਜਾਂਦਾ, ਜੋ ਫੈਸਲਾ ਨਹੀਂ ਹੁੰਦਾ ਤੇ 7 ਸਤੰਬਰ ਨੂੰ ਕੀ ਐਕਸ਼ਨ ਲਿਆ ਜਾਊਗਾ, ਖਾਸ ਕਰਕੇ ਭਾਈ ਬਲਦੇਵ ਸਿੰਘ ਵਡਾਲਾ ਜੀ ਵੱਲੋਂ ਤੇ ਜਿਹੜਾ ਸੰਘਰਸ਼ ਨਾਲ ਲੜ ਰਹੀਆਂ ਇਸ ਟਾਈਮ ਤੇ ਕਿਸਾਨ ਜਥੇਬੰਦੀਆਂ ਵੱਲੋਂ।